ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਹੋਰ ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ, ਵਾਰਮੀਓ ਕੰਪਨੀ ਦਾ ਆ ਜਾਏਗਾ, ਹੋਟ ਕੇਸ ਆ, 5 ਲੀਟਰ ਦੀ ਕਪੈਸਿਟੀ ਵਾਲਾ ਆਏਗਾ। ਵੱਡੇ ਸਾਈਜ਼ ਦੇ ਵਿੱਚ 5 ਲੀਟਰ ਦੀ ਕਪੈਸਿਟੀ ਵਾਲਾ, ਸਾਰਾ ਫਿਰ ਸਟੀਲ ਦਾ ਆਏਗਾ, ਅੰਦਰ ਬਾਹਰ ਸਟੀਲ ਦੇ ਵਿੱਚ। ਹਾਂਜੀ, ਵੱਡੇ ਸਾਈਜ਼ ਦੇ ਵਿੱਚ ਸਾਰਾ ਸਟੀਲ ਦਾ ਆਏਗਾ, ਅੰਦਰ ਬਾਹਰ ਸਟੀਲ ਦੇ ਵਿੱਚ ਹੈ। ਆਹ ਦੇਖੋ, 5 ਲੀਟਰ ਦੀ ਕਪੈਸਿਟੀ ਆਏਗੀ, ਅੰਦਰ ਬਾਹਰ ਸਟੀਲ ਦੇ ਵਿੱਚ, ਹੈਵੀ ਕੁਆਲਿਟੀ ਦੇ ਵਿੱਚ ਹੈ, ਵਧੀਆ ਚੀਜ਼ ਹੈ। ਆਹ ਦੇਖੋ, ਇਹ ਜਾਣੀ ਕਿ ਵਰਤਿਆ ਜਾਂਦਾ ਜਿਸ ਤਰ੍ਹਾਂ ਕੋਈ ਹੋਟਲਾਂ ਵਾਸਤੇ ਆ, ਮੰਦਰਾਂ ਵਾਸਤੇ ਆ, ਗੁਰਦੁਆਰਿਆਂ ਵਾਸਤੇ ਆ, ਜਿਸ ਤਰ੍ਹਾਂ ਕੋਈ ਫੁਲਕੇ ਬਣਾ ਕੇ ਰੱਖਣੇ ਆ, ਕੋਈ 100-150 ਫੁਲਕਾ ਰੱਖਿਆ ਜਾਂਦਾ, ਕੋਈ ਦਾਲ ਸਬਜ਼ੀ ਰੱਖਣੀ ਆ, ਕੋਈ ਵੀ ਚੀਜ਼ ਤੁਸੀਂ ਬਣਾ ਕੇ ਰੱਖ ਸਕਦੇ, ਗਰਮ ਰਹਿੰਦੀ ਹੈ ਚੀਜ਼ ਇਹਦੇ ਅੰਦਰ। ਹੋਟ ਕੇਸ ਆ, ਅੰਦਰ ਬਾਹਰ ਸਟੀਲ ਦਾ ਹੈਂਡਲ ਵਾਲਾ। ਇਹ 'ਚ ਜੇ ਵੱਡੇ ਸਾਈਜ਼ ਚਾਹੀਦੇ ਹੋਣ ਕਿਸੇ ਨੂੰ 10 ਲੀਟਰ, 15 ਲੀਟਰ 'ਚ, ਤੇ ਉਹ ਵੀ ਤੁਹਾਨੂੰ ਮਿਲ ਸਕਦਾ। ਇਸ ਟਾਈਮ ਆਪਣੇ ਕੋਲ 5 ਲੀਟਰ ਦੇ ਵਿੱਚ ਸਾਈਜ਼ ਹੈਗਾ, ਤੇ ਮੈਂ ਚਲੋ ਇਹ ਤੁਹਾਨੂੰ ਦਿਖਾ ਦਈਏ। ਅੰਦਰ ਬਾਹਰ ਸਟੀਲ ਦੇ ਵਿੱਚ ਹੈਵੀ ਕੁਆਲਿਟੀ ਹੈ, ਵਧੀਆ ਚੀਜ਼ ਹੈ, 5 ਲੀਟਰ ਦੀ ਕਪੈਸਿਟੀ ਹੈ, ਵਾਰਮੀਓ ਕੰਪਨੀ 'ਚ ਆਏਗਾ, ਗਰਮ ਚੀਜ਼ ਰਹੇਗੀ। ਇਹ ਜਿਸ ਤਰ੍ਹਾਂ ਕੋਈ ਆਪਣਾ ਤੁਸੀਂ ਰੱਖ ਸਕਦੇ, ਕੋਈ ਸਬਜ਼ੀ ਬਣਾ ਕੇ ਰੱਖਣੀ ਹੈ, ਜਿਸ ਤਰ੍ਹਾਂ ਘਰੇ ਕੋਈ ਗੈਸਟ ਆਉਣੇ ਆ, ਗੈਸਟ 10-15 ਜਣੇ ਆਉਣੇ ਜਾਂ ਵੱਧ ਜਣੇ ਆਉਣੇ, ਤੁਸੀਂ ਸਬਜ਼ੀ ਬਣਾ ਕੇ ਰੱਖ ਸਕਦੇ, ਬਾਰ-ਬਾਰ ਗਰਮ ਕਰਨ ਦੀ ਲੋੜ ਨਹੀਂ ਪੈਣੀ, ਇਹ 'ਚ ਚੀਜ਼ ਗਰਮ ਰਹੇਗੀ। ਵਧੀਆ ਕੁਆਲਿਟੀ, ਹੈਵੀ ਪੰਚ ਆ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਐਡਰੈਸ ਫੇਰ ਮੈਂ ਤੁਹਾਨੂੰ ਦੱਸ ਦਿੰਦਾ, ਬੱਸ ਸਟੈਂਡ ਤੋਂ ਸਿੱਧਾ ਅੰਦਰ ਬਾਜ਼ਾਰ ਨੂੰ ਤੁਸੀਂ ਆਉਣਾ, ਕਮੇਟੀ ਘਰ ਚੌਂਕ ਆਏਗਾ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਹੈ, ਉਹਦੇ ਨਾਲ ਵਿਸ਼ਾਲ ਬਰਤਨ ਸਟੋਰ ਹੈ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇਹ ਜਿਸ ਕਿਸੇ ਵੀਰ ਭੈਣ ਭਰਾ ਨੂੰ ਚੀਜ਼ ਜ਼ਰੂਰਤ ਹੋਵੇ, ਉਹ ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ 'ਚ ਨਵੀਂ ਵੈਰਾਈਟੀ ਦੇ ਨਾਲ।